ਸੰਜੇ ਤਲਵਾਰ ਜੀ ਵੱਲੋਂ ਇਹ ਲੱਡੂ ਜਿਹੜੇ ਆ ਵੰਡੇ ਗਏ ਆ, ਇਸ ਖੁਸ਼ੀ ਵਿੱਚ ਵੰਡੇ ਗਏ ਆ ਕਿ ਕਾਂਗਰਸ ਵੱਲੋਂ ਜਿਹੜੀ ਹੈ ਇਹ ਲੈਂਡ ਪੂਲਿੰਗ ਸਕੀਮ ਜਿਹੜੀ ਹੈ ਵਾਪਸ ਕਰਵਾਈ ਗਈ ਹੈ।
ਚੌਵੀ ਹਜ਼ਾਰ ਏਕੜ ਜਿਹੜੀ ਲੈਂਡ ਹੈ, ਲੁਧਿਆਣੇ ਦੀ ਇਕੱਲੇ ਦੀ ਗੱਲ ਕਰਦਾ, ਆਲਰੇਡੀ ਜਿਹੜੀਆਂ ਇੰਪਰੂਵਮੈਂਟ ਦੀਆਂ ਸਕੀਮਾਂ ਹੈ, ਗਲਾਡਾ ਦੀਆਂ ਸਕੀਮਾਂ ਹੈ, ਉਹ ਚਾਲੀ ਚਾਲੀ ਸਾਲ ਹੋ ਗਏ, ਹਜੇ ਤੱਕ ਉੱਥੇ ਪੂਰੇ ਮਕਾਨ ਨਹੀਂ ਭਰੇ। ਅੱਜ ਵੀ ਉੱਥੇ ਪਲਾਟ ਖਾਲੀ ਪਏ ਹੈ। ਮਤਲਬ ਪਚਾਨਵੇਂ ਐਮਐਲਏ ਨੇ ਤੇ ਕਿਤੇ ਨਾ ਕਿਤੇ ਲੋਕ ਜਿਹੜੇ ਆ ਸਾਨੂੰ ਪ- ਅੱਛ- ਚੰਗਾ ਸਮਝਦੇ ਆ ਲੋਕ, ਇਹ ਇਹਨਾਂ ਦੇ ਕਹਿਣ ਤੇ ਸਾਡੀ ਗੱਲ ਮੰਨ ਜਾਣਗੇ, ਫਾਇਦੇ ਦੀ ਸਕੀਮ ਹੈ। ਬਸ ਜਦੋਂ ਇਹਨਾਂ ਨੂੰ ਲੱਗਿਆ ਵੀ ਇਹ ਤਾਂ ਪੱਕਾ ਮੋਰਚਾ ਲੱਗਣ ਜਾ ਰਿਹਾ ਔਰ ਸਾਲ ਬਾਅਦ ਇਲੈਕਸ਼ਨ ਹੈ, ਤੇ ਫਿਰ ਇਹ ਘਬਰਾ ਗਏ। ਫਿਰ ਇਹਨਾਂ ਨੇ ਆਪਣੀ ਇੰਟੈਲੀਜੈਂਸ ਇਨਪੁਟ ਲਿੱਤੀ ਤੇ ਉਹਦੇ 'ਚ ਉਹ ਕਲੀਅਰ ਹੋ ਗਿਆ ਕਿ ਸਾਰੇ ਪਾਸੇ ਵਿਰੋਧ ਹੈ। ਡਰਦੇ ਹੋਏ ਨੇ ਵਾਪਸ ਲਿੱਤੀ ਹੈ। ਇਹਨਾਂ ਨੇ ਇਸ ਕਰਕੇ ਵਾਪਸ ਲਿੱਤੀ ਵੀ ਇਲੈਕਸ਼ਨ ਨਿਕਲ ਜਾਏ, ਜੇ ਕਿਤੇ ਗਲਤੀ ਦੁਬਾਰਾ ਪੰਜਾਬ ਦੇ ਲੋਕਾਂ ਨੇ ਕਰਤੀ, ਇਹ ਦੁਬਾਰਾ ਆ ਗਏ ਤੇ ਆਉਂਦਿਆਂ ਨੂੰ ਸਕੀਮ ਦੁਬਾਰਾ ਲਾਗੂ ਕਰਨੀ ਹੈ, ਕਿਉਂਕਿ ਇਹਦੇ ਪਿੱਛੇ ਵਾਸਟ ਇੰਟਰਸਟ ਨੇ। ਸਾਰਾ ਇੱਕ ਪਲਾਨ ਸੀ। ਪੰਜਾਬ ਦਾ ਬੜਾ ਵੱਡਾ ਨੁਕਸਾਨ ਹੋਣਾ ਸੀਗਾ, ਪੰਜਾਬ ਦੀ ਖੇਤੀ ਦਾ ਨੁਕਸਾਨ ਹੋਣਾ ਸੀਗਾ, ਪੰਜਾਬ ਦੇ ਸਾਡੇ ਕਿਸਾਨ ਪਰਿਵਾਰਾਂ ਦਾ ਨੁਕਸਾਨ ਹੋਣਾ ਸੀਗਾ। ਉਹ ਜਿਨ੍ਹਾਂ ਨੇ ਜਗ੍ਹਾ ਕੱਲ੍ਹ ਨੂੰ ਖਰੀਦਣੀਆਂ ਸੀਗੀਆਂ, ਉਹਨਾਂ ਦਾ ਵੀ ਭਲਾ ਨਹੀਂ ਹੋਣਾ ਸੀ, ਕਿਉਂਕਿ ਵੀਹ ਵੀਹ ਸਾਲ ਦਾ ਡਿਵੈਲਪਮੈਂਟ ਨਹੀਂ ਹੋਣੀ ਸੀ। ਲੇਕਿਨ ਦਿੱਲੀ ਵਾਲੇ ਦਾ ਪ੍ਰੈਸ਼ਰ ਸੀਗਾ ਤੇ ਇਹਨਾਂ ਨੇ ਲਾਗੂ ਕਰਤੀ। ਜਦੋਂ ਦੇਖਿਆ ਵੀ ਹਾਲਾਤ ਹੋਰ ਵਿਗੜ ਜਾਣਗੇ ਤੇ ਇਹਨਾਂ ਦਾ ਜਿਹੜਾ ਪੋਲੀਟੀਕਲੀ ਹੈ ਡੈਮੇਜ ਹੋ ਜਾਣਗੇ ਤੇ ਦੁਬਾਰਾ ਆਣਗੇ ਨਹੀਂ, ਸੋ ਇਹਨਾਂ ਨੇ ਵਾਪਸ ਲੈ ਲਈ। ਸਾਡੇ ਪਰਿਵਾਰ ਦੀਆਂ ਔਰਤਾਂ ਨੂੰ ਹਜ਼ਾਰ ਰੁਪਇਆ ਦੇ ਕੇ ਮੁੱਕਰ ਗਏ। ਪੈਨਸ਼ਨ ਪੱਚੀ ਸੌ ਦੇਣੀ ਸੀ, ਉਹ ਨਹੀਂ ਦਿੱਤੀ। ਰੇਤਾ ਕਹਿੰਦੇ ਸੀਗੇ ਜੀ ਤੁਹਾਨੂੰ ਫ੍ਰੀ ਮਿਲੇਗਾ ਜਾਂ ਸਸਤਾ ਮਿਲੇਗਾ, ਉਹ ਨਹੀਂ ਹੋਇਆ। ਕੇਜਰੀਵਾਲ ਜੀ ਵਿਹਲੇ ਕਰਤੇ ਦਿੱਲੀ ਦੇ ਲੋਕਾਂ ਨੇ। ਹੁਣ ਉਹਨਾਂ ਕੋਲ ਵਿਚਾਰਿਆਂ ਕੋਲ ਕੋਈ ਸਾਧਨ ਨਹੀਂ ਹੈ ਵੀ ਕਿੱਦਾਂ ਰੁਪਈਏ ਇਕੱਠੇ ਹੋਣ। ਉਹਨਾਂ ਦੇ ਪਰਿਵਾਰ ਵੀ ਅੰਦੋਲਨ ਚ ਆ ਗਏ। ਤੇ ਜਿਹੜੇ ਅੱਜ ਇਹਨਾਂ ਦੇ ਲੋਕ ਕਹਿ ਰਹੇ ਆ ਵੀ ਅਸੀਂ ਲੋਕਾਂ ਦੀ ਮੰਗ ਨੂੰ ਦੇਖਦੇ ਵਿਰੋਧ ਕਰਨਾ, ਲੋਕਾਂ ਤੋਂ ਡਰਦੇ ਹੋਏ ਇਹਨਾਂ ਨੇ ਵਾਪਸ ਕੀਤੀ।
ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ ਸੀ ਲੈਂਡ ਪੂਲਿੰਗ ਸਕੀਮ, ਜਿਹਨੂੰ ਕੱਲ ਪੰਜਾਬ ਸਰਕਾਰ ਨੇ ਵਾਪਸ ਲੈ ਲਿਆ। ਇਹ ਕਹਿ ਕੇ ਵਾਪਸ ਲਿੱਤਾ ਗਿਆ ਕਿ ਅਗਰ ਪੰਜਾਬ ਦੇ ਕਿਸਾਨ ਜਾਂ ਫਿਰ ਪੰਜਾਬ ਦੇ ਲੋਕ ਇਸ ਪਾਲਿਸੀ ਦਾ ਵਿਰੋਧ ਕਰ ਰਹੇ ਨੇ ਤਾਂ ਅਸੀਂ ਜਨਤਾ ਦੀ ਸਰਕਾਰ ਆ, ਆਮ ਆਦਮੀ ਦੀ ਸਰਕਾਰ ਆ, ਆਮ ਆਦਮੀ ਪਾਰਟੀ ਹੈ, ਇਸ ਕਰਕੇ ਉਹਨਾਂ ਦੇ ਹਿੱਤ ਦੇ ਵਿੱਚ ਇਹ ਸਕੀਮ ਜਿਹੜੀ ਹੈ ਵਾਪਸ ਲਿੱਤੀ ਜਾ ਰਹੀ ਹੈ। ਹਾਲਾਂਕਿ ਅ, ਖੁਦ ਹਰਦੀਪ ਸਿੰਘ ਮੁੰਡਿਆ ਵੱਲੋਂ ਵੀ ਵੀਡੀਓ ਸੰਦੇਸ਼ ਜਿਹੜਾ ਹੈ ਜਾਰੀ ਕੀਤਾ ਗਿਆ, ਪਰ ਉਸ ਤੋਂ ਬਾਅਦ ਕਾਂਗਰਸ ਵੱਲੋਂ ਅੱਜ ਜਿਹੜੇ ਨੇ ਲੱਡੂ ਵੰਡੇ ਗਏ ਨੇ। ਅ, ਸੰਜੇ ਤਲਵਾਰ ਜੀ ਵੱਲੋਂ ਇਹ ਲੱਡੂ ਜਿਹੜੇ ਆ ਵੰਡੇ ਗਏ ਆ, ਇਸ ਖੁਸ਼ੀ ਵਿੱਚ ਵੰਡੇ ਗਏ ਆ ਕਿ ਕਾਂਗਰਸ ਵੱਲੋਂ ਜਿਹੜੀ ਹੈ ਇਹ ਲੈਂਡ ਪੂਲਿੰਗ ਸਕੀਮ ਜਿਹੜੀ ਹੈ ਵਾਪਸ ਕਰਵਾਈ ਗਈ ਹੈ। ਸੰਜੇ ਜੀ, Ludhiana Live ਤੇ ਬਹੁਤ ਬਹੁਤ ਸਵਾਗਤ ਤੁਹਾਡਾ।
Thank you.
ਅੱਛਾ, ਲੈਂਡ ਪੂਲਿੰਗ ਸਕੀਮ ਵਾਪਸ ਲਈ ਸਰਕਾਰ ਨੇ ਲਈ ਔਰ ਉਹਦੇ ਵਿੱਚ ਕਾਂਗਰਸ ਨੇ ਅੱਜ ਲੱਡੂ ਵੰਡਤੇ, ਕੀ ਕਾਰਨ ਰਹੇ?
ਦੇਖੋ, ਸਰਕਾਰ ਦਾ ਬੜਾ ਮੰਦਭਾਗਾ ਫੈਸਲਾ ਸੀਗਾ। ਇੱਕ ਪਾਸੇ ਤਾਂ ਸਰਕਾਰ ਇਹ ਕਹਿ ਕੇ ਆਈ ਵੀ ਅਸੀਂ ਆਮ ਆਦਮੀ ਦੀ ਸਰਕਾਰ ਆ ਔਰ ਆਮ ਲੋਕਾਂ ਦੇ ਹਿੱਤਾਂ 'ਚ ਫੈਸਲੇ ਹੋਣਗੇ। ਤੁਹਾਨੂੰ ਯਾਦ ਹੋਏਗਾ, ਜਦੋਂ ਪੰਜਾਬ ਸਰਕਾਰ ਨਹੀਂ ਬਣੀ ਸੀ, ਕੇਜਰੀਵਾਲ ਜੀ ਤੇ ਅੰਨਾ ਹਜ਼ਾਰੇ ਦਾ ਅੰਦੋਲਨ ਚੱਲਿਆ ਸੀਗਾ, ਉਦੋਂ ਇਹਨਾਂ ਨੇ ਗੱਲ ਕਹੀ ਸੀ ਕਿ ਅਸੀਂ ਜਿਹੜੀ ਟਿਕਟ ਵੀ ਦੇਵਾਂਗੇ ਨਾ ਐਮਐਲਏ ਦੀ, ਉਹ ਦੇਵਾਂਗੇ ਇੱਕ ਆਮ ਆਦਮੀ ਨੂੰ, ਲਾਈਕ ਕੋਈ ਸਾਈਕਲ ਚਲਾਉਂਦਾ ਹੈ, ਕੋਈ ਰਿਕਸ਼ਾ ਚਲਾਉਂਦਾ ਹੈ, ਕੋਈ ਪੈਂਚਰ ਲਗਾਉਂਦਾ। ਉਸ ਤੋਂ ਬਾਅਦ ਇਹਨਾਂ ਦੀ ਗੱਲ ਇਹ ਆ ਗਈ ਵੀ ਅਸੀਂ ਕੋਈ ਵੀ ਕਾਨੂੰਨ ਬਣਾਵਾਂਗੇ। ਤੁਸੀਂ ਅਗਰ ਇਹਨਾਂ ਦੀਆਂ ਪੁਰਾਣੀਆਂ ਵੀਡੀਓ ਕੱਢੋ ਤੇ ਉਹਦੇ 'ਚ ਕਹਿੰਦੇ ਸੀ ਹਰ ਕਾਨੂੰਨ ਜਿਹੜਾ ਵਾ ਲੋਕਾਂ ਤੋਂ ਪੁੱਛ ਕੇ ਬਣਿਆ ਕਰੇਗਾ। ਅੱਜ ਜਦੋਂ ਸਰਕਾਰਾਂ ਆ ਗਈਆਂ, ਉਹ ਸਿਧਾਂਤ ਕਿੱਥੇ ਗਏ? ਕੇਜਰੀਵਾਲ ਜੀ ਵਿਹਲੇ ਕਰਤੇ ਦਿੱਲੀ ਦੇ ਲੋਕਾਂ ਨੇ। ਹੁਣ ਉਹਨਾਂ ਕੋਲ ਵਿਚਾਰਿਆਂ ਕੋਲ ਕੋਈ ਸਾਧਨ ਨਹੀਂ ਹੈ ਵੀ ਕਿੱਦਾਂ ਰੁਪਈਏ ਇਕੱਠੇ ਹੋਣ। ਤੇ ਉਹ ਜਿਹੜਾ ਉਹਨਾਂ ਦਾ ਇੱਕ ਗਰੁੱਪ ਸੀਗਾ, ਉਹਨਾਂ ਨੇ ਇੱਕ ਪਲੈਨਿੰਗ ਕੀਤੀ ਕਿ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਸਕੀਮ ਲੈ ਕੇ ਆਓ, ਸੀ ਐਲ ਯੂ ਦੇ ਥਰੂ ਪੈਸੇ ਇਕੱਠੇ ਕਰੀਏ ਤੇ ਬਾਕੀ ਜਿਹੜਾ ਅੰਡਰ ਦੀ ਟੇਬਲ ਜੋ ਕੁਛ ਇਹਨਾਂ ਨੇ ਇਕੱਠਾ ਕਰਨਾ ਸੀਗਾ, that is their policy. ਉਹਨਾਂ ਨੇ ਫੀਲ ਹੋ ਰਿਹਾ ਸੀਗਾ ਕਿ they are ninety five, ਮਤਲਬ ਪਚਾਨਵੇਂ ਐਮ ਐਲ ਏ ਨੇ ਤੇ ਕਿਤੇ ਨਾ ਕਿਤੇ ਲੋਕ ਜਿਹੜੇ ਆ ਸਾਨੂੰ ਚੰਗਾ ਸਮਝਦੇ ਆ, ਲੋਕ ਇਹ ਇਹਨਾਂ ਦੇ ਕਹਿਣ ਤੇ ਸਾਡੀ ਗੱਲ ਮੰਨ ਜਾਣਗੇ। ਇਹ ਸਕੀਮ ਲਈ ਆਏ। ਤੁਸੀਂ ਆਪ ਸਿਆਣੇ ਹੋ, ਚੌਵੀ ਹਜ਼ਾਰ ਏਕੜ ਜਿਹੜੀ ਲੈਂਡ ਹੈ, ਲੁਧਿਆਣੇ ਦੀ ਇਕੱਲੇ ਦੀ ਗੱਲ ਕਰਦਾ, ਆਲਰੇਡੀ ਜਿਹੜੀਆਂ ਇੰਪਰੂਵਮੈਂਟ ਦੀਆਂ ਸਕੀਮਾਂ ਹੈ, ਗਲਾਡਾ ਦੀਆਂ ਸਕੀਮਾਂ ਹੈ, ਉਹ ਚਾਲੀ ਚਾਲੀ ਸਾਲ ਹੋ ਗਏ, ਹਜੇ ਤੱਕ ਉੱਥੇ ਪੂਰੇ ਮਕਾਨ ਨਹੀਂ ਭਰੇ। ਅੱਜ ਵੀ ਉੱਥੇ ਪਲਾਟ ਖਾਲੀ ਪਏ ਹੈ। ਪਹਿਲੀ ਗੱਲ ਤਾਂ ਇਹ ਕਿ ਚੌਵੀ ਹਜ਼ਾਰ ਏਕੜ ਨੂੰ ਭਰਨ ਵਾਸਤੇ ਮੇਰਾ ਖਿਆਲ ਹੈ ਕਿ ਪੂਰੇ ਪੰਜਾਬ ਦੇ ਲੋਕ ਇੱਥੇ ਆ ਕੇ ਰਹਿਣ ਤੇ ਤਾਂ ਗੱਡੀ ਚੱਲਣੀ ਸੀ। ਲੁਧਿਆਣੇ ਤਾਂ ਕੋਈ ਇੰਨੀ ਡਿਮਾਂਡ ਹੀ ਨਹੀਂ ਸੀ ਲੋਕਾਂ ਦੀ, ਕੋਈ ਕਿਹਨੇ ਕਿਹਾ ਵੀ ਸਾਨੂੰ ਉੱਥੇ ਪਲਾਟ ਚਾਹੀਦਾ। ਦੂਸਰਾ, ਇੱਕ ਬੰਦਾ ਤੁਸੀਂ ਮਤਲਬ ਪੁਰਾਣਾ ਇਤਿਹਾਸ ਦੇਖ ਲਓ ਪੰਜਾਬ ਦਾ ਜਾਂ ਕਿਸਾਨਾਂ ਦਾ, ਕਿ ਜਿਹੜੇ ਬਜ਼ੁਰਗ ਹੁੰਦੇ ਆ ਉਹ ਚਾਹੇ ਜਿੱਦਾਂ ਦੇ ਮਰਜ਼ੀ ਮਾਹੌਲ 'ਚ ਰਹਿਣ, ਬਟ ਉਹ ਆਪਣੀ ਜ਼ਮੀਨ ਨਹੀਂ ਵੇਚਦੇ, ਉਹ ਜ਼ਮੀਨ ਨੂੰ ਆਪਣੀ ਮਾਂ ਸਮਝਦੇ ਆ। ਅਤੇ ਜਦੋਂ ਜ਼ਬਰਦਸਤੀ ਉਹਨਾਂ ਨੇ ਕਹੋ ਵੀ ਤੇਰੇ ਅਸੀਂ ਇੱਕ ਏਕੜ ਲੈ ਲਿਆ, ਤੈਨੂੰ ਇਹਦੇ ਬਦਲੇ ਇੱਕ ਪਲਾਟ ਦੇ ਤਾ ਅਤੇ ਇੱਕ ਐਸ ਸੀ ਓ ਦੇ ਤਾ, ਜਿਹਦਾ ਹਜੇ ਪਤਾ ਹੀ ਨਹੀਂ ਹੈ ਐਗਜ਼ਿਸਟਿੰਗ ਕਦੋਂ ਆਉਣੀ ਹੈ, ਦਸ ਸਾਲ ਲੱਗਣਗੇ, ਵੀਹ ਸਾਲ ਲੱਗਣਗੇ, ਔਰ ਚੌਵੀ ਹਜ਼ਾਰ ਏਕੜ ਨੂੰ ਡਿਵੈਲਪ ਕਰਨਾ it's not a small thing. ਇਹ ਦੱਸਦੇ ਵੀ ਲੁਧਿਆਣੇ ਸ਼ਹਿਰ ਦੀ ਅਗਰ ਡਿਵੈਲਪਮੈਂਟ ਦੀ ਗੱਲ ਕਰੀਏ ਕਿ ਕਿੰਨੀਆਂ ਕੁ ਸੜਕਾਂ ਨਵੀਆਂ ਬਣ ਗਈਆਂ, ਕਿੰਨੇ ਕੁ ਇਹਨਾਂ ਕੋਲ ਸਕੂਲ ਕਾਲਜ ਬਣ ਗਏ, ਕਿੰਨੇ ਕੁ ਹੋਸਪਿਟਲ ਬਣ ਗਏ, ਜਾਂ ਕਿੰਨੀ ਕੁ ਇਹਨਾਂ ਨੇ ਸ਼ਹਿਰ ਦੀ ਬਿਹਤਰੀ ਵਾਸਤੇ ਕੋਈ ਪੁਲ ਪਲ ਲੈ ਕੇ ਆਏ ਨੇ, ਕੋਈ ਟਰੈਫਿਕ ਦਾ ਹੱਲ ਕੀਤਾ। ਸੋ there is nothing, ਸਿਰਫ ਇੱਕ ਇਹਨਾਂ ਨੇ ਇੱਕ ਮਿਥ ਕ੍ਰੀਏਟ ਕੀਤਾ। ਪਰਪਸ ਇਹਦੇ ਪਿੱਛੇ ਕੀ ਸੀਗਾ ਕਿ ਸੀ ਐਲ ਯੂ ਦੇ ਥਰੂ ਪੈਸੇ ਇਕੱਠੇ ਕਰੀਏ ਜਾਂ ਅਸੀਂ ਬੈਂਕਾਂ ਨੂੰ ਦਿਖਾ ਕੇ ਵੀ ਸਾਨੂੰ ਇੰਨਾ ਪੈਸਾ ਆਉਣਾ, ਲੋਨ ਲੈ ਲਈਏ। ਦੋ ਪਰਪਸ ਸੀ। ਪਹਿਲਾ, ਜਿਹੜੀ ਅਗਲੀ ਵਿਧਾਨ ਸਭਾ ਇਲੈਕਸ਼ਨ ਆਉਣੀ ਹੈ ਉਹਦੇ ਵਾਸਤੇ ਪੈਸੇ ਜਨਰੇਟ ਕਰਨਾ। ਦੂਸਰਾ, ਜਿਹੜਾ ਅੰਡਰ ਦੀ ਟੇਬਲ ਸਮਾਨ ਆਉਣਾ ਉਹ ਇਹਨਾਂ ਨੇ ਆਪਣੇ ਘਰ ਲੈ ਕੇ ਜਾਣਾ ਸੀ। ਸੋ ਕਾਂਗਰਸ ਪਾਰਟੀ ਨੇ ਹਰ ਹਲਕੇ ਦੇ ਵਿੱਚ ਜਿੱਥੇ ਜਿੱਥੇ ਇਹ ਲੈਂਡ ਪੂਲਿੰਗ ਸਕੀਮ ਆ ਰਹੀ ਸੀਗੀ, ਚਾਹੇ ਮੋਹਾਲੀ ਸੀਗਾ, ਚਾਹੇ ਲੁਧਿਆਣੇ ਵਿੱਚ ਸੀਗਾ, ਉਹਦਾ ਪੂਰਾ ਪੁਰਜ਼ੋਰ ਵਿਰੋਧ ਵੀ ਕੀਤਾ ਤੇ ਕਾਂਗਰਸ ਦੇ ਵਰਕਰਾਂ ਨੇ, ਕਾਂਗਰਸ ਦੇ ਲੀਡਰਾਂ ਨੇ ਓਪਨਲੀ ਥਰੂ ਮੀਡੀਆ ਇਹ ਅਨਾਉਂਸ ਕਰਤਾ ਕਿ ਅਗਰ ਇਹ ਸਕੀਮ ਆਏਗੀ ਤੇ ਸਾਡੀਆਂ ਲਾਸ਼ਾਂ ਤੇ ਆਏਗੀ, ਕਿਉਂਕਿ ਤੁਸੀਂ ਬਰਸਾਤ ਦੇ ਵਿੱਚ ਅਸੀਂ ਐਜੀਟੇਸ਼ਨ ਕੀਤੀ ਸੀ ਗਲਾਡਾ ਦੇ ਬਾਹਰ। ਔਰ ਉਸ ਤੋਂ ਬਾਅਦ ਕਿਸਾਨ ਜਿਹੜੇ ਸਾਡੇ ਪਰਿਵਾਰ ਹੈ, ਉਹ ਵੀ ਇਸ ਅੰਦੋਲਨ ਦੇ ਵਿੱਚ, ਕਿਉਂਕਿ ਉਹਨਾਂ ਦਾ ਤਾਂ ਚਲੋ ਉਹਨਾਂ ਨੇ ਕਰਨਾ ਹੀ ਸੀਗਾ, ਉਹਨਾਂ ਦੇ ਪਰਿਵਾਰ ਵੀ ਅੰਦੋਲਨ 'ਚ ਆ ਗਏ। ਤੇ ਜਿਹੜੇ ਅੱਜ ਇਹਨਾਂ ਦੇ ਲੋਕ ਕਹਿ ਰਹੇ ਆ ਵੀ ਅਸੀਂ ਲੋਕਾਂ ਦੀ ਮੰਗ ਨੂੰ ਦੇਖਦੇ ਵਿਰੋਧ ਕੀਤਾ, ਨਾ, ਲੋਕਾਂ ਤੋਂ ਡਰਦੇ ਹੋਏ ਇਹਨਾਂ ਨੇ ਵਾਪਸ ਕੀਤੀ। ਉਹਦਾ ਇੱਕ ਕਾਰਨ ਹੈ, ਇਹਨਾਂ ਨੇ ਪੂਰਾ ਜ਼ੋਰ ਲਗਾ ਲਿਆ। ਇਹਨਾਂ ਦੇ ਲੁਧਿਆਣੇ ਦੇ ਜਿਹੜੇ ਮੰਤਰੀ ਨੇ, ਚਾਹੇ ਮੁੰਡੀਆਂ ਜੀ ਨੇ, ਚਾਹੇ ਸੰਜੀਵ ਅਰੋੜਾ ਜੀ ਨੇ, ਉਹਨਾਂ ਨੇ ਜਿਹੜੇ ਕੋਈ ਕਲੋਨਾਈਜ਼ਰ ਸੀ ਉਹਨਾਂ ਨੂੰ ਡਰਾ ਡਰੂ ਕੇ ਜੀ ਸੌ ਏਕੜ ਦੇ ਰਹੇ ਹਾਂ, ਪੰਜਾਹ ਏਕੜ ਦੇ ਰਹੇ ਹਾਂ, ਇਹਨਾਂ ਨੇ ਪੇਪਰਾਂ 'ਚ ਦੱਸਿਆ ਵੀ। ਫਿਰ ਇਹਨਾਂ ਨੇ ਕਿਹਾ ਜੀ ਫਾਰਮਰ ਦੇ ਫਾਇਦੇ ਦੀ ਸਕੀਮ ਹੈ। ਬਟ ਜਦੋਂ ਇਹਨਾਂ ਨੂੰ ਲੱਗਿਆ ਵੀ ਇਹ ਤਾਂ ਪੱਕਾ ਮੋਰਚਾ ਲੱਗਣ ਜਾ ਰਿਹਾ ਔਰ ਸਾਲ ਬਾਅਦ ਇਲੈਕਸ਼ਨ ਹੈ, ਤੇ ਫਿਰ ਇਹ ਘਬਰਾ ਗਏ। ਫਿਰ ਇਹਨਾਂ ਨੇ ਆਪਣੀ ਇੰਟੈਲੀਜੈਂਸ ਇਨਪੁਟ ਲਿੱਤੀ ਤੇ ਉਹਦੇ 'ਚ ਉਹ ਕਲੀਅਰ ਹੋ ਗਿਆ ਕਿ ਸਾਰੇ ਪਾਸੇ ਵਿਰੋਧ ਹੈ, ਡਰਦੇ ਹੋਏ ਨੇ ਵਾਪਸ ਲਿੱਤੀ ਹੈ। ਔਰ ਮੈਂ ਫਿਰ ਇੱਕ ਤੁਹਾਡੇ ਥਰੂ ਅਪੀਲ ਕਰਨਾ ਚਾਹੁੰਦਾ, ਇਹ ਇਹਨਾਂ ਨੇ ਇਸ ਕਰਕੇ ਵਾਪਸ ਲਿੱਤੀ ਹੈ ਵੀ ਇਲੈਕਸ਼ਨ ਨਿਕਲ ਜਾਏ। ਜੇ ਕਿਤੇ ਗਲਤੀ ਦੁਬਾਰਾ ਪੰਜਾਬ ਦੇ ਲੋਕਾਂ ਨੇ ਕਰਤੀ, ਇਹ ਦੁਬਾਰਾ ਆ ਗਏ ਤੇ ਆਉਂਦੀ ਇਹਨਾਂ ਨੇ ਸਕੀਮ ਦੁਬਾਰਾ ਲਾਗੂ ਕਰਨੀ ਹੈ, ਕਿਉਂਕਿ ਇਹਦੇ ਪਿੱਛੇ ਵਾਸਟ ਇੰਟਰਸਟ ਨੇ। ਸੋ ਕਾਂਗਰਸ ਨੂੰ ਕ੍ਰੈਡਿਟ ਜਾਂਦਾ ਕਿਉਂਕਿ ਕਾਂਗਰਸ ਦੇ ਵਰਕਰਾਂ ਨੇ, ਕਾਂਗਰਸ ਦੇ ਲੀਡਰ ਨੇ ਇਹਦਾ ਪੁਰਜ਼ੋਰ ਵਿਰੋਧ ਕੀਤਾ। ਕਿਸਾਨਾਂ ਨੂੰ ਕ੍ਰੈਡਿਟ ਜਾਂਦਾ ਕਿਉਂਕਿ ਉਹਨਾਂ ਨੇ, ਉਹਨਾਂ ਦੇ ਪਰਿਵਾਰਾਂ ਨੇ ਇਹ ਕਲੀਅਰ ਕਰਤਾ ਕਿ ਅਸੀਂ ਕਿਸੇ ਕੀਮਤ 'ਤੇ ਆਪਣੀ ਇੱਕ ਗੱਜ ਜੀ ਜ਼ਮੀਨ ਨਹੀਂ ਦੇਵਾਂਗੇ। ਖੇਤੀ ਕਰਨ ਵਾਲੇ ਜਿਹੜੇ ਮਜ਼ਦੂਰ ਆ, ਇਹ ਕ੍ਰੈਡਿਟ ਉਹਨਾਂ ਨੂੰ ਜਾਂਦਾ ਜਿਨ੍ਹਾਂ ਨੇ ਉਸ ਅੰਦੋਲਨ ਦੇ ਵਿੱਚ ਪਾਰਟੀਸਪੇਟ ਕੀਤਾ।
ਤੁਸੀਂ ਅਕਾਲੀ ਦਲ ਭੁੱਲ ਗਏ?
ਹਾਂ, ਅਕਾਲੀ ਦਲ ਨੇ ਵੀ ਵਿਰੋਧ ਕੀਤਾ। ਮੇਰਾ ਖਿਆਲ ਹੈ ਕਿ ਸਾਰੀਆਂ ਪਾਰਟੀਆਂ ਨੇ, ਬੀਜੇਪੀ ਸ਼ਾਇਦ ਮੇਰਾ ਖਿਆਲ ਹੈ ਨਹੀਂ ਕਰ ਪਾਈ ਹੋਣੀ ਹੈ, ਲੇਕਿਨ ਅਕਾਲੀ ਦਲ ਨੇ ਵੀ ਕੀਤਾ ਔਰ ਕਾਂਗਰਸ, ਲੇਕਿਨ ਪਹਿਲਾ ਜਿਹੜਾ ਇਨੀਸ਼ੀਏਟਿਵ ਉਹ ਕਾਂਗਰਸ ਨੇ ਲਿੱਤਾ। ਦੇਖੋ ਇਹ ਕੀ ਹੁੰਦਾ, ਤੁਸੀਂ ਜਦੋਂ ਪੋਲੀਟੀਕਲ ਇੱਕ ਮੈਸੇਜ ਦੇਣਾ ਹੁੰਦਾ ਜਾਂ ਲੋਕਾਂ ਨੂੰ ਇਹ ਦੱਸਣਾ ਹੁੰਦਾ ਕਿ ਅਸੀਂ ਇਹਦੇ ਅਗੇਂਸਟ ਆ ਜਾਂ ਇਹਦੇ ਨਾਲ ਆ, ਤੇ you will have to do something ਹੈ ਨਾ ਫੋਰ the affected peoples. ਤੋ ਉਹ ਸਭ ਤੋਂ ਪਹਿਲਾ ਜਿਹੜਾ ਧਰਨਾ ਸੀਗਾ ਉਹ ਅਸੀਂ ਲਗਾਇਆ ਸੀ। ਸਾਡੇ ਤੋਂ
ਅੱਛਾ ਸੰਜੇ ਜੀ, ਇਹ ਇੱਥੇ ਇਹ ਬਾਰ-ਬਾਰ ਪ੍ਰਚਾਰ ਕੀਤਾ ਜਾ ਰਿਹਾ ਸੀ, ਇਹ 'ਚ ਕਿੰਨੀ ਕੁ ਸੱਚਾਈ ਹੈ? ਕਿਆ ਵਾਕਈ ਇਹ ਜ਼ਮੀਨਾਂ ਜਿਹੜੀਆਂ ਨੇ ਧੰਨਾ ਸੇਠਾਂ ਦੇ ਹੱਥਾਂ 'ਚ ਜਾਂਦੀਆਂ, ਜਾਂ ਕਿਆ ਇਸ ਤਰ੍ਹਾਂ ਕੋਈ ਪਲਾਨ ਸੀਗਾ?
ਤੁਸੀਂ ਇੱਕ ਜਿੱਥੇ ਜਿੱਥੇ ਜ਼ਮੀਨ ਐਕਵਾਇਰ ਕੀਤੀ ਗਈ ਹੈ ਇਹ ਲੈਂਡ ਪੂਲਿੰਗ ਵਾਸਤੇ ਇਹ ਲੈਣਾ ਚਾਹ ਰਹੇ ਸੀਗੇ, ਤੁਸੀਂ ਉਹਦਾ ਡਾਟਾ ਕਢਾ ਲਓ ਕਿ ਪਿਛਲੇ ਦੋ ਮਹੀਨਿਆਂ 'ਚ ਕਿੰਨੇ ਬਾਹਰਲੇ ਲੋਕਾਂ ਨੇ ਉੱਥੇ ਪ੍ਰਾਪਰਟੀ ਖਰੀਦੀ। ਅਗਰ ਤੁਸੀਂ ਰਿਕਾਰਡ ਕਢਾਓਗੇ ਰਜਿਸਟਰਾਰ ਆਫਿਸ ਦੇ ਵਿੱਚੋਂ, ਤੁਹਾਨੂੰ ਕਲੈਰਿਟੀ ਹੋ ਜਾਏਗੀ।
ਵੀ ਜੇ ਕਿਸੇ ਨੂੰ ਇਹ ਇਹ ਪਤਾ ਲੱਗ ਰਿਹਾ ਸੀਗਾ ਵੀ ਇੱਥੇ ਆ ਫਾਇਦਾ ਹੋਣਾ ਜਾਂ ਇਹ ਨੁਕਸਾਨ ਹੋਣਾ, ਉਹ ਜਿਹੜੇ ਧੰਨਾ ਸੇਠ ਨੇ ਜਾਂ ਉਹ ਜਿਹੜੇ ਲੋਕ ਨੇ, ਕੌਣ ਸੀਗੇ, ਕਿੱਥੋਂ ਆਏ, ਕਿਉਂ ਆਏ? ਮੰਨ ਲਓ ਗੁਜਰਾਤ ਇੱਕ ਬੰਦਾ ਬੈਠਾ, ਉਹਨੂੰ ਲੁਧਿਆਣੇ ਦਾ ਕੀ ਪਤਾ, ਉਹ ਜ਼ਮੀਨ ਕਿਉਂ ਖਰੀਦ ਰਿਹਾ ਜਾਂ ਬਾਕੀ ਲੋਕ ਕਿਉਂ ਖਰੀਦ ਰਹੇ ਆ? ਸੋ ਸਾਰਾ ਕੁਝ ਮੈਨੂਪੂਲੇਟਿਡ ਸੀਗਾ, ਸਾਰਾ ਇੱਕ ਪਲਾਨ ਸੀ। ਪੰਜਾਬ ਦਾ ਬੜਾ ਵੱਡਾ ਨੁਕਸਾਨ ਹੋਣਾ ਸੀਗਾ, ਪੰਜਾਬ ਦੀ ਖੇਤੀ ਦਾ ਨੁਕਸਾਨ ਹੋਣਾ ਸੀਗਾ, ਪੰਜਾਬ ਦੇ ਸਾਡੇ ਕਿਸਾਨ ਪਰਿਵਾਰਾਂ ਦਾ ਨੁਕਸਾਨ ਹੋਣਾ ਸੀਗਾ। ਉਹ ਜਿਨ੍ਹਾਂ ਨੇ ਉਹ ਜਗ੍ਹਾ ਕੱਲ੍ਹ ਨੂੰ ਖਰੀਦਣੀਆਂ ਸੀਗੀਆਂ, ਉਹਨਾਂ ਦਾ ਵੀ ਭਲਾ ਨਹੀਂ ਹੋਣਾ ਸੀ, ਕਿਉਂਕਿ ਵੀਹ ਵੀਹ ਸਾਲ ਦਾ ਡਿਵੈਲਪਮੈਂਟ ਨਹੀਂ ਹੋਣੀ ਸੀ।
ਸੰਜੇ ਜੀ, ਬੀਜੇਪੀ ਵੀ ਤਾਂ ਅਕਵਾਇਰ ਕਰ ਰਹੀ ਹੈ, ਕਿਤੇ ਇਹੀ ਕਾਰਨ ਤਾਂ ਨਹੀਂ ਰਿਹਾ ਕਿ ਪੰਜਾਬ ਸਰਕਾਰ ਦੀ ਇਸ ਸਕੀਮ ਦਾ ਉਸ ਢੰਗ ਨਾਲ ਵਿਰੋਧ ਬੀਜੇਪੀ ਨਹੀਂ ਕਰ ਪਾਈ, ਕਿਉਂਕਿ ਕੇਂਦਰ ਦੇ ਕਈ ਪ੍ਰੋਜੈਕਟ ਇੱਦਾਂ ਦੇ ਆ ਰਹੇ ਹੈ ਜਾਂ ਚੱਲ ਰਹੇ ਹੈ ਜਿਹਦੇ ਵਿੱਚ ਹਲੇ ਵੀ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਹੋਣੀਆਂ ਨੇ?
ਦੇਖੋ, ਰਾਹੁਲ ਗਾਂਧੀ ਜੀ ਨੇ ਯਾਤਰਾ ਕੱਢੀ ਸੀ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਜਾਣਨ ਵਾਸਤੇ। ਸ਼ਾਇਦ ਉਹ ਭੱਠਾ ਪਰਸੋਲ ਦੀ ਯਾਤਰਾ ਸੀ, ਮੈਂ ਹੁਣ ਮੈਨੂੰ ਕਲੀਅਰਲੀ ਨਹੀਂ ਹੈ। ਉਹਦੇ 'ਚ ਉਹਨਾਂ ਨੇ ਇਹ ਅਨਾਉਂਸ ਕੀਤਾ ਸੀਗਾ, ਉਦੋਂ ਮਨਮੋਹਨ ਸਿੰਘ ਜੀ ਸੀਗੇ, ਇਹ ਕਾਨੂੰਨ ਬਣਾਇਆ ਗਿਆ ਸੀਗਾ ਵੀ ਕੋਈ ਇੱਕ ਇੰਚ ਜ਼ਮੀਨ ਵੀ ਹੈ ਕਿਸਾਨਾਂ ਦੀ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਲਿੱਤੀ ਜਾਏਗੀ ਅਤੇ ਜਿਹੜਾ ਮੁਆਵਜ਼ਾ ਵੀ ਹੈ ਉਹ ਜਿਹੜਾ ਰੇਟ ਹੋਏਗਾ ਉਹ ਬਾਜ਼ਾਰੀ ਰੇਟ ਹੋਏਗਾ। ਇਹ ਫੈਸਲੇ ਕਾਂਗਰਸ ਦੇ ਕੀਤੇ ਹੋਏ ਆ। ਲੇਕਿਨ ਆਹ ਜਿਹੜਾ ਕੰਮ ਹੁਣ ਇਹ ਕਰਨ ਜਾ ਰਹੇ ਸੀਗੇ, ਇਹਦੇ 'ਚ ਨਾ ਤਾਂ ਉਹਨਾਂ ਦੀ ਵਿਸ਼, ਦੇਖੋ ਦੋ ਚੀਜ਼ਾਂ ਹੁੰਦੀਆਂ, ਡਿਮਾਂਡ ਐਂਡ ਸਪਲਾਈ। ਜਾਂ ਤਾਂ ਲੋਕਾਂ ਨੇ, ਸ਼ਹਿਰ ਦੇ ਲੋਕਾਂ ਨੇ ਡਿਮਾਂਡ ਕੀਤੀ ਹੋਵੇ ਵੀ ਸਾਨੂੰ ਪਲਾਟ ਚਾਹੀਦੇ ਆ, ਇੱਥੇ ਚਾਹੀਦੇ ਆ, ਅਤੇ then ਤਾਂ ਤੁਸੀਂ ਕਰੋ। ਇੱਧਰੋਂ ਡਿਮਾਂਡ ਨਹੀਂ ਹੈ, ਸਪਲਾਈ ਤੁਸੀਂ ਉਨੀ ਦੇਣ ਲੱਗੇ ਹੋ, ਪੂਰਾ ਪੰਜਾਬ ਨਹੀਂ ਉੱਥੇ ਆ ਕੇ ਰਹਿ ਸਕਦਾ, ਇੰਨੀ ਜ਼ਿਆਦਾ ਜਗ੍ਹਾ। ਸੋ ਇਹ ਪਾਲਿਸੀ ਦਾ ਮੂੰਹ ਸਿਰ ਹੀ ਨਹੀਂ ਸੀਗਾ। ਔਰ ਈਵਨ ਇਹਨਾਂ ਦੀ ਜਿਹੜੀ ਮਿਨਿਸਟਰੀ ਹੈ ਉਹਦੇ ਵਿੱਚ ਵੀ ਇਸ਼ੂ ਸੀਗੇ ਇਸ ਇਹਨੂੰ ਲੈ ਕੇ ਵੀ ਨਾ ਕੀਤਾ ਜਾਵੇ, ਲੇਕਿਨ ਦਿੱਲੀ ਵਾਲਿਆਂ ਦਾ ਪ੍ਰੈਸ਼ਰ ਸੀਗਾ ਅਤੇ ਇਹਨਾਂ ਨੇ ਲਾਗੂ ਕਰਤੀ। ਜਦੋਂ ਦੇਖਿਆ ਵੀ ਹਾਲਾਤ ਹੋਰ ਵਿਗੜ ਜਾਣਗੇ ਅਤੇ ਇਹਨਾਂ ਦਾ ਜਿਹੜਾ ਪੋਲੀਟੀਕਲੀ ਹੈ ਇਹ ਡੈਮੇਜ ਹੋ ਜਾਣਗੇ ਅਤੇ ਦੁਬਾਰਾ ਆਉਣਗੇ ਨਹੀਂ, ਸੋ ਇਹਨਾਂ ਨੇ ਵਾਪਸ ਲੈ ਲਈ।
ਬੀਜੇਪੀ ਭਾਵ ਕੇਂਦਰ ਦਾ ਪ੍ਰੈਸ਼ਰ ਤਾਂ ਨਹੀਂ ਸੀਗਾ?
ਨਹੀਂ, ਇਹ ਤਾਂ ਇਹਨਾਂ ਨੂੰ ਆਪਣਾ ਡਰ ਲੱਗਣ ਲੱਗ ਗਿਆ ਨਾ। ਜੇ ਇਹਨਾਂ ਨੂੰ ਕਿਤੇ ਮਾਹੌਲ ਚੰਗਾ ਨਜ਼ਰ ਆਉਂਦਾ ਤੇ ਫਿਰ ਇਹਨਾਂ ਕੋਈ ਪ੍ਰੈਸ਼ਰ ਥੋੜ੍ਹੀ ਮੰਨਣਾ ਸੀਗਾ।
ਨਹੀਂ, ਇਹ ਮੰਨਦੇ ਕਿਤੇ ਲੱਗਦਾ ਹੈ ਕਿ ਬੀਜੇਪੀ ਔਰ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਇਹ ਦੋਨੋਂ ਜ਼ਮੀਨਾਂ ਐਕਵਾਇਰ ਕਰਨ ਵਾਲੀਆਂ ਸਕੀਮਾਂ ਨੇ, ਉਹ ਸੇਮ ਸੇਮ ਲੱਗ ਰਹੀਆਂ ਨੇ। ਕਿਆ ਲੱਗਦਾ ਹੈ ਕਿ ਬੀਜੇਪੀ ਔਰ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਇੱਕ ਪਲੇਟਫਾਰਮ ਤੇ ਅ, ਚਾਹ ਰਹੇ ਹੈ ਕਿ ਇਹ ਜ਼ਮੀਨਾਂ ਐਕਵਾਇਰ ਹੋ ਜਾਣ?
ਦੇਖੋ, ਆਮ ਆਦਮੀ ਪਾਰਟੀ ਨੇ ਬੀਜੇਪੀ ਦੀ ਪਾਲਿਸੀ ਨੂੰ ਫੋਲੋ ਕਰ ਲਿਆ ਹੋਣਾ, ਲੇਕਿਨ ਕਾਂਗਰਸ ਵੱਲੋਂ ਕਦੀ ਵੀ ਕੋਈ ਵੀ ਪਾਰਟੀ ਸਰਕਾਰ 'ਚ ਹੈਗੀ ਹੈ, ਅਗਰ ਉਹ ਕਿਸੇ ਦੀ ਮਨਜ਼ੂਰੀ ਤੋਂ ਬਿਨਾਂ, ਹੁਣ ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ ਵੀ ਤੁਸੀਂ ਇੱਕ ਘਰ 'ਚ ਰਹਿ ਰਹੇ ਹੋ, ਉਹ ਚਾਹੇ ਪੰਜ ਸੌ ਗਜ ਦਾ ਚਾਹੇ ਦੋ ਸੌ ਗਜ ਦਾ, ਤੁਹਾਡੇ ਬਜ਼ੁਰਗਾਂ ਦੀ ਉੱਥੇ ਇੱਕ ਇਮੋਸ਼ਨਲ ਬੌਂਡਿੰਗ ਹੈ, ਉਹ ਜੁੜਾਵ ਹੈ। ਕੋਈ ਬਜ਼ੁਰਗ ਜਿਹੜੇ ਹੈ ਉਹ ਆਪਣੇ ਘਰ ਤੋਂ ਬਾਹਰ ਜਾਣਾ ਨਹੀਂ ਚਾਹੁੰਦੇ, ਕਿਉਂਕਿ ਸਾਰੀ ਉਮਰ ਉੱਥੇ ਗੁਜ਼ਾਰੀ ਹੁੰਦੀ ਹੈ, ਉੱਥੋਂ ਦੇ ਲੋਕ ਬੜੇ ਚੰਗੇ ਲੱਗਦੇ ਆ, ਭਾਈਚਾਰਾ ਹੁੰਦਾ। ਤੁਹਾਨੂੰ ਕੋਈ ਆ ਕੇ ਕਹਿ ਦੇ ਵੀ ਤੁਹਾਨੂੰ ਅਸੀਂ ਉੱਥੇ ਜਗ੍ਹਾ ਦੇ ਰਹੇ ਹਾਂ ਔਰ ਮਹਿੰਗੀ ਦੇ ਰਹੇ ਹਾਂ, ਮੇਰਾ ਖਿਆਲ ਤੁਹਾਡੇ ਬਜ਼ੁਰਗ ਨਹੀਂ ਮੰਨਣਗੇ ਇਸ ਗੱਲ ਨੂੰ, ਕਿਉਂਕਿ ਉਹ ਕਹਿਣਗੇ ਮੈਂ ਜ਼ਿੰਦਗੀ ਬਿਤਾਈ ਹੈ, ਮੈਂ ਇੱਥੇ ਰਹਿਣਾ। ਸੋ ਇਹ ਇਮੋਸ਼ਨਲ ਅਟੈਚਮੈਂਟਸ ਨੇ ਔਰ ਇਹਨੂੰ ਸਰਕਾਰਾਂ ਦਾ ਕੰਮ ਕੀ ਹੁੰਦਾ? ਲੋਕਾਂ ਨੂੰ ਪਲੀਜ਼ ਕਰਨਾ, ਲੋਕਾਂ ਦੇ ਕੰਮ ਕਰਨੇ, ਲੋਕਾਂ ਨੂੰ ਖੁਸ਼ ਰੱਖਣਾ, ਲੋਕ ਪਰੇਸ਼ਾਨ ਨਾ ਹੋਣ। ਤੇ ਜੇ ਅਸੀਂ ਕਿਸੇ ਨੂੰ ਉਹਦੇ ਘਰ ਜਾ ਕੇ ਹਿੱਟ ਕਰਾਂਗੇ ਤੇ ਫਿਰ ਉਹਦਾ ਬਾਊਂਸ ਬੈਕ ਤਾਂ ਹੋਏਗਾ। ਔਰ ਇਹ ਉਸ ਬਾਊਂਸ ਬੈਕ ਤੋਂ ਡਰ ਕੇ, ਉਹ ਉਹਨਾਂ ਹਾਲਾਤਾਂ ਤੋਂ ਡਰ ਕੇ ਇਹਨਾਂ ਨੇ ਵਾਪਸ ਲਿੱਤੀ ਹੈ।
ਹੁਣ ਇਹਦਾ ਸਤਾਈ ਦੇ ਵਿੱਚ ਲਾਭ ਤੁਹਾਨੂੰ ਮਿਲੇਗਾ, ਆਮ ਆਦਮੀ ਪਾਰਟੀ ਨੂੰ ਮਿਲੇਗਾ? ਜੇ ਬਾਊਂਸ ਬੈਕ ਹੋਏਗਾ ਤਾਂ ਕਿਹਦੇ ਖਾਤੇ 'ਚ ਜਾਏਗੀ ਇਹ ਬਾਊਂਸ ਬੈਕ?
ਦੇਖੋ, ਜਿਹੜਾ ਆਮ ਆਦਮੀ ਪਾਰਟੀ, ਇਹਦਾ ਤਾਂ ਨਿਬੜ ਗਿਆ ਕੰਮ। ਇਹ ਪਿੰਡਾਂ 'ਚ ਨਹੀਂ, ਸ਼ਹਿਰਾਂ ਦੀ ਵੀ ਮੈਂ ਗੱਲ ਕਰਨਾ। ਤੁਸੀਂ ਆ ਹੁਣ ਥੋੜ੍ਹੀ ਜਿਹੀ ਬਰਸਾਤ ਹੋਈ ਹੈ, ਤੁਸੀਂ ਚੈੱਕ ਕਰ ਲਓ ਸੜਕਾਂ ਦਾ ਕੀ ਹਾਲ ਹੈ। ਔਰ ਲੁਧਿਆਣੇ ਸ਼ਹਿਰ ਦੇ ਵਿੱਚ ਮੈਨੂੰ ਇੱਕ ਨਵਾਂ ਪੁਲ ਦਿਖਾ ਦਿਓ ਜਿਹੜਾ ਇਹਨਾਂ ਬਣਾਇਆ ਹੋਵੇ, ਕੋਈ ਚੰਗੀ ਐਲ ਈ ਡੀ ਲਾਈਟਾਂ ਲਾਈਆਂ ਹੋਣ, ਕੋਈ ਬਹੁਤ ਅੱਛੀਆਂ ਇਹਨਾਂ ਨੇ ਸੜਕਾਂ ਬਣਾਤੀਆਂ ਹੋਣ। ਠੀਕ ਹੈ, ਜਿਹੜੇ ਆ ਮਾੜੇ ਮੋਟੇ ਕੰਮ ਹੋ ਰਹੇ ਆ, ਇਹ ਤਾਂ ਜੇ ਇਹਨਾਂ ਦੀ ਸਰਕਾਰ ਨਾ ਹੋਵੇ, ਇੱਥੇ ਗਵਰਨਰ ਰਾਜ ਵੀ ਹੋਵੇ ਜਾਂ ਹਾਊਸ ਨਾ ਬਣਿਆ ਹੋਵੇ ਤਾਂ ਵੀ ਹੁੰਦੇ ਰਹਿੰਦੇ ਆ, ਕਿਉਂਕਿ ਇਹ ਤਾਂ ਚਲੋ ਹੋਣਾ ਹੀ ਹੈ। What they did extra? ਕੋਈ ਨਵਾਂ ਲੁਧਿਆਣੇ ਸਕੂਲ ਬਣਾਤਾ, ਕੋਈ ਨਵਾਂ ਕਾਲਜ ਬਣਾਤਾ, ਕੋਈ ਨਵਾਂ ਹੋਸਪਿਟਲ ਬਣਾਤਾ, ਕੋਈ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਕੀਤਾ, ਕੋਈ ਨਵਾਂ ਪੁਲ ਬਣਾਤਾ, ਕੁਛ ਕੋਈ ਕਿਸੇ ਕੋਈ ਗਰੀਬ ਪਰਿਵਾਰਾਂ ਦਾ ਕੋਈ ਫਾਇਦਾ ਕਰਤਾ। ਸਾਡੇ ਪਰਿਵਾਰ ਦੀਆਂ ਔਰਤਾਂ ਨੂੰ ਹਜ਼ਾਰ ਰੁਪਇਆ ਦੇ ਕੇ ਮੁੱਕਰ ਗਏ, ਪੈਨਸ਼ਨ ਪੱਚੀ ਸੌ ਦੇਣੀ ਸੀ ਉਹ ਨਹੀਂ ਦਿੱਤੀ, ਰੇਤਾ ਕਹਿੰਦੇ ਸੀਗੇ ਜੀ ਤੁਹਾਨੂੰ ਫ੍ਰੀ ਮਿਲੇਗਾ ਜਾਂ ਸਸਤਾ ਮਿਲੇਗਾ, ਉਹ ਨਹੀਂ ਹੋਇਆ। ਸਭ ਤੋਂ ਬੜੀ ਚੀਜ਼ ਜਿਹੜਾ ਇਸ ਪਾਰਟੀ ਦਾ ਜਨਮ ਹੋਇਆ ਜਿਸ ਬੇਸ ਦੇ ਉੱਤੇ, ਉਹ ਸੀਗਾ ਕਰਪਸ਼ਨ। ਅਗਰ ਤੁਸੀਂ ਅੰਨਾ ਹਜ਼ਾਰਾ ਦੀ ਆ ਤੇ ਉਹ ਕੇਜਰੀਵਾਲ ਦੀਆਂ ਸਪੀਚਾਂ ਸੁਣਨੇ ਨੇ। ਕਿਆ ਮੇਰਾ ਸਵਾਲ ਤੁਹਾਨੂੰ ਹੀ ਹੈ, ਕਿਆ ਤੁਸੀਂ ਮੰਨਦੇ ਹੋ ਕਿ ਪਟਵਾਰਖਾਨੇ, ਤਹਿਸੀਲਾਂ ਦੇ ਵਿੱਚ, ਕਾਰਪੋਰੇਸ਼ਨ 'ਚ, ਗਲਾਡਾ ਆਫਿਸ ਦੇ ਵਿੱਚ, ਇੰਪਰੂਵਮੈਂਟ ਦੇ ਵਿੱਚ ਕਰਪਸ਼ਨ ਜਿਹੜੀ ਆ ਉਹ ਪੁਰਾਣੇ ਨਾਲੋਂ ਘਟੀ ਹੈ ਕਿ ਵਧੀ ਹੈ? ਇਹ ਸਵਾਲ ਮੇਰਾ ਤੁਹਾਨੂੰ, ਕਿਉਂਕਿ ਇਹ ਕਲੈਰਿਟੀ ਹੈ ਕਿ ਜਿਹੜਾ ਪਹਿਲਾਂ ਸੀ ਜੋ ਚੱਲ ਰਿਹਾ, ਅੱਜ ਉਸ ਤੋਂ ਦਸ ਗੁਣਾ ਵੱਧ ਚੱਲ ਰਿਹਾ।
ਤੁਸੀਂ ਨਗਰ ਨਿਗਮ ਦੇ ਮੁੱਦੇ ਨੂੰ ਚੱਕਿਆ ਹੈਗਾ। ਬੀਜੇਪੀ ਨੇ ਪੰਜ ਦਿਨ, ਮੈਂ ਕਹੂੰਗਾ ਛੇ ਦਿਨ ਲਗਾਤਾਰ ਧਰਨਾ ਲਗਾਈ ਰੱਖਿਆ, ਜ਼ੋਨ ਡੀ ਦੀ ਡਿਊਟੀ ਰੋਕੀ ਰੱਖੀ, ਹੱਲ ਕੀ ਨਿਕਲਿਆ ਉਹਦਾ?
ਦੇਖੋ, ਇੱਥੇ ਥੋੜ੍ਹਾ ਜਿਹਾ ਮੈਂ ਇਸ ਗੱਲ ਨੂੰ ਕਹਿਣਾ, ਜਿਹੜਾ ਵੀ ਇਲੈਕਟਿਡ ਬੰਦਾ, ਚਾਹੇ ਉਹ ਕਿਸੇ ਪਾਰਟੀ ਦਾ, ਹਾਊਸ ਸਾਡੇ ਵੇਲੇ ਵੀ ਰਹੇ, ਹਾਕਮ ਸਿੰਘ ਗਿਆਸਪੁਰੀਆ ਜੀ, ਗੋਲਵੜੀਆ ਜੀ, ਬਲਕਾਰ ਸੰਧੂ ਜੀ, ਚੌਧਰੀ ਸਤਪ੍ਰਕਾਸ਼ ਜੀ, ਗਰੇਵਾਲ ਜੀ, ਮੈਂ ਪੰਦਰਾਂ ਸਾਲ ਮੈਂ ਵੀ ਕੌਂਸਲਰ ਰਿਹਾ ਹਾਊਸ ਦਾ। ਲੇਕਿਨ ਕੌਂਸਲਰ ਦੀ ਰਿਸਪੈਕਟ ਜਿਹੜੀ ਹੈ ਸਭ ਤੋਂ ਇੰਪੋਰਟੈਂਟ ਹੈ ਔਰ ਸਭ ਤੋਂ ਅੱਗੇ ਹੁੰਦੀ ਹੈ।
ਔਰ ਸਾਡੇ ਫੈਸਲੇ ਯੂਨੈਨਿਮਸ ਹੁੰਦੇ ਸੀ Ludhiana ਦੀ ਡਿਵੈਲਪਮੈਂਟ ਵਾਸਤੇ। ਲੇਕਿਨ ਇਹ ਜਿਹੜੀ ਗੌਰਮੈਂਟ ਆਈ ਹੈ, they are very much biased, ਔਰ ਅਗਰ ਕੌਂਸਲਰ ਦੀ ਡਿਸਰਿਸਪੈਕਟ ਹੋਈ ਹੈ ਤੇ ਮੰਦਭਾਗੀ ਗੱਲ ਹੈ, ਇਹ ਨਿੰਦਣਯੋਗ ਗੱਲ ਹੈ। ਹਾਂ, ਬੀਜੇਪੀ ਨੇ ਧਰਨਾ ਲਾਇਆ, ਉਸ ਪਾਰਟੀ ਦਾ ਇਸ਼ੂ ਸੀਗਾ, ਉਹਨਾਂ ਨੇ ਖਤਮ ਕਿਉਂ ਕਰਤਾ ਇਹ ਉਹ ਦੇ ਨੋ ਬੈਟਰ, ਲੇਕਿਨ ਰਿਸਪੈਕਟ ਜਿਹੜੀ ਹੈ ਕੌਂਸਲਰ ਦੀ, ਇਹ ਹੋਣਾ ਜ਼ਰੂਰੀ ਹੈ, ਕਿਉਂਕਿ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ। ਵੀਹ ਪੱਚੀ ਹਜ਼ਾਰ ਵੋਟਰ ਜਿਹੜੇ ਆ ਇੱਕ ਵਾਰਡ 'ਚ ਹੁੰਦੇ ਆ, ਤੇ ਉਹ ਚੁਣਦੇ ਆ, ਕਿਸੇ ਵੀ ਪਾਰਟੀ ਦਾ ਹੋਵੇ। ਕੱਲ੍ਹ ਨੂੰ ਸਰਕਾਰ ਬਦਲ ਜਾਂਦੀ ਹੈ, ਸਰਕਾਰ ਕਾਂਗਰਸ ਦੀ ਆ ਜਾਂਦੀ ਹੈ, ਤੇ ਇਹਨਾਂ ਦੇ ਜਿਹੜੇ ਨੁਮਾਇੰਦੇ ਹੋਣਗੇ ਉਹਨਾਂ ਨੂੰ ਪੂਰੀ ਇੱਜ਼ਤ ਮਿਲੇਗੀ।
ਸੰਜੇ ਜੀ, ਆਖਰੀ ਸਵਾਲ ਲੈਂਡ ਪੂਲਿੰਗ ਸਕੀਮ ਦੇ ਨਾਲ ਹੀ, ਹੁਣ ਕਿਸਾਨਾਂ ਦਾ ਝੁਕਾਅ ਕਾਂਗਰਸ ਵੱਲ ਹੋਏਗਾ ਜਾਂ ਮੈਂ ਸਿੱਧਾ ਸਿੱਧਾ ਕਹਾਂ ਕਾਂਗਰਸ ਕੈਸ਼ ਕਰ ਪਾਏਗੀ ਕਿਸਾਨਾਂ ਨੂੰ?
ਦੇਖੋ, ਇਹ ਜਿਹੜੀ ਇਹ ਜਿਹੜੀਆਂ ਚੀਜ਼ਾਂ ਇਹ ਵੋਟਾਂ ਨਾਲ ਨਹੀਂ ਸੰਬੰਧਿਤ, ਕਿਉਂਕਿ ਇਹਨੂੰ ਕੈਸ਼ ਕਰਨਾ ਜਾਂ ਨਾ ਕਰਨਾ ਇਹ ਕੋਈ ਗੱਲ ਨਹੀਂ ਹੈ। ਗੱਲ ਸਿਰਫ ਇੰਨੀ ਸੀ ਵੀ ਜਦੋਂ ਉਹਨਾਂ 'ਤੇ ਭੀੜ ਪਈ ਉਹ ਪਰਿਵਾਰਾਂ 'ਤੇ, ਤੇ ਕਾਂਗਰਸ ਸਭ ਤੋਂ ਅੱਗੇ ਖੜ੍ਹੀ ਹੋਈ। ਅਤੇ ਪਹਿਲਾਂ ਵੀ ਜਦੋਂ ਬੀਜੇਪੀ ਦੇ ਖਿਲਾਫ ਕਿਸਾਨਾਂ ਨੇ ਮੋਰਚਾ ਲਾਇਆ, ਉਦੋਂ ਸਾਡੀ ਸਰਕਾਰ ਸੀ, ਉਦੋਂ ਵੀ ਅਸੀਂ ਉਹਨਾਂ ਦੇ ਨਾਲ ਖੜ੍ਹੇ ਸੀਗੇ। So we are always with the farmers, not with the farmers, ਹਰ ਉਸ ਪਰਿਵਾਰ ਦੇ ਨਾਲ ਆ ਜਿਹਦੇ ਨਾਲ ਕੋਈ ਸਰਕਾਰਾਂ ਧੱਕਾ ਕਰਦੀਆਂ, ਚਾਹੇ ਉਹ ਸੈਂਟਰ ਦੀ ਹੈ ਚਾਹੇ ਸਟੇਟ ਦੀ ਹੈ। Let them decide. ਇਹ ਫੈਸਲੇ ਉਹਨਾਂ ਨੇ ਕਰਨੇ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ, ਕਿਹੜਾ ਲੀਡਰ ਚੰਗਾ ਲੱਗਦਾ। ਇਹ ਹੱਕ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਉਹਨਾਂ ਨੂੰ ਦਿੱਤਾ। ਸੋ ਇਹ ਮੁੱਦਾ ਜਿਹੜਾ ਸੀਗਾ ਇਹ ਅਗੇਂਸਟ ਪੰਜਾਬ ਸੀਗਾ, ਪੰਜਾਬ ਦੀ ਖੇਤੀ ਦੇ ਅਗੇਂਸਟ ਸੀਗਾ, ਪੰਜਾਬ ਦੇ ਕਿਸਾਨੀ ਦੇ ਅਗੇਂਸਟ ਸੀਗਾ, ਈਵਨ ਹਰ ਪੰਜਾਬੀ ਦੇ ਅਗੇਂਸਟ ਸੀਗਾ। ਸੋ ਕਾਂਗਰਸ ਦਾ ਜ਼ਿੰਮੇਵਾਰੀ ਬਣਦੀ ਸੀ ਕਿ ਇਸ ਮੁੱਦੇ ਦੇ ਖਿਲਾਫ ਖੜ੍ਹੇ ਹੋਵੋ, ਅਸੀਂ ਖੜ੍ਹੇ ਹੋਏ ਹਾਂ। ਬਾਕੀ ਸਤਾਈ 'ਚ ਕੀ ਹੋਣਾ ਕੀ ਨਹੀਂ ਹੋਣਾ ਇੱਕ ਉਹ ਉੱਪਰਲਾ ਪਰਮਾਤਮਾ ਜਾਣਦਾ, ਬਾਕੀ ਲੋਕ ਫੈਸਲਾ ਕਰਨਗੇ।
ਬਹੁਤ ਬਹੁਤ ਧੰਨਵਾਦ ਸੰਜੇ ਜੀ ਸਮਾਂ ਦੇਣ ਲਈ। ਤਾਂ ਮੇਰੇ ਨਾਲ ਜੁੜੇ ਸੀਗੇ ਸੰਜੇ ਤਲਵਾਰ ਜੀ, ਜਿਨ੍ਹਾਂ ਨੇ ਸਾਫ਼ ਕੀਤਾ ਹੈਗਾ ਕਿ ਲੈਂਡ ਪੂਲਿੰਗ ਸਕੀਮ ਜਿਹੜੀ ਹੈ ਲੋਕਾਂ ਦੇ ਦਬਾਅ ਦੇ ਵਿੱਚ, ਲੋਕਾਂ ਦੇ ਡਰ ਦੇ ਕਾਰਨ ਜਿਹੜੀ ਹੈ ਵਾਪਸ ਲਈ ਗਈ ਹੈ, ਕਿਉਂਕਿ ਕਿਸਾਨਾਂ ਦੇ ਲਈ ਨਹੀਂ ਬਲਕਿ ਆਮ ਲੋਕਾਂ ਦੇ ਲਈ ਵੀ ਇਹ ਉਹਨਾਂ ਦੇ ਹਿੱਤ ਦੀ ਸਕੀਮ ਨਹੀਂ ਸੀ। ਔਰ ਸਤਾਈ ਦੇ ਉੱਤੇ ਤਿਆਰੀ ਦੇ ਉੱਤੇ ਗੱਲ ਕਰਦੇ ਹੋਏ ਸੰਜੇ ਤਲਵਾਰ ਨੇ ਸਾਫ਼ ਕਿਹਾ ਹੈਗਾ ਕਿ ਜਨਤਾ ਦੀ ਰਾਏ ਹੈ, ਲੇਕਿਨ ਜਿੱਥੇ ਵੀ ਜਨਤਾ ਦੇ ਨਾਲ, ਖਾਸ ਕਰ ਪੰਜਾਬ ਦੀ ਜਨਤਾ ਦੇ ਨਾਲ ਅਗਰ ਕਿਤੇ ਵੀ ਉਹਨਾਂ ਦੇ ਹੱਕ ਦੀ ਲੜਾਈ ਲੜਨੀ ਪਏਗੀ ਤਾਂ ਕਾਂਗਰਸ ਹਮੇਸ਼ਾ ਤਿਆਰ ਖੜੀ ਦਿਖਾਈ ਦੇਗੀ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.